ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਆਪਾਂ 3ਪਛੂ ਵਿਖਾਵਾਂਗੇ, 2 ਝੋਟੀਆਂ ਤੇ ਇੱਕ ਵਹਿੜ ਆ ਵੀਰ ਦੇ ਕੋਲ। ਤੇ ਆਪਾਂ ਪਹੁੰਚੇ ਵੀਰ ਨੀਟੇ ਦੇ ਕੋਲ। ਆਜੋ ਕਰਦੇ ਹਾਂ ਗੱਲਬਾਤ ਭਾਜੀ ਨਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਕਿਰਪਾ ਕਿਰਪਾ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਆ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ।
99144-60561।
ਠੀਕ ਹੈ ਜੀ।
ਹਾਂਜੀ।
ਤੇ ਆਹ ਦੱਸਿਓ ਝੋਟੀ ਦੇ ਬਾਰੇ, ਕਿੰਨਵਾਂ ਸੂਆ ਸੂਈ?
ਇਹ ਝੋਟੀ ਪਹਿਲਾ ਸੂਆ ਵੀਰ ਜੀ, ਚੌਗੀ ਮੂੰਹ ਪਲੂਣ ਕੱਟੀ ਆ।
ਅੱਛਾ ਜੀ।
ਹਾਂਜੀ, ਦੁੱਧ ਇਹਦੇ ਕੋਲ 10 ਤੋਂ ਬਾਹਰ ਹੀ, 10 ਦੀ ਗਰੰਟੀ ਆ।
ਠੀਕ ਹੈ, ਠੀਕ ਹੈ। ਲਓ ਬਾਈ, ਜੈਡ ਬਲੈਕ ਵਿੱਚ ਆ ਗਈ ਆ, ਪਿਓਰ ਹੈ, ਨਾਗ ਵਰਗੀ ਲਿਸ਼ਕਣ ਦੀ ਆ।
ਹਾਂਜੀ।
ਕਰੋ ਚੈੱਕ, ਕੱਦ ਕਾਠ ਵੀ ਬਹੁਤ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗੈਪ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੀ, ਬਹੁਤ ਹੀ ਸ਼ਾਨਦਾਰ ਆ। ਤੇ ਇਹ ਉਧਰੋਂ ਰਾਜਸਥਾਨ ਵੱਲੋਂ ਆਈ ਫਿਰ ਭਾਜੀ?
ਇਹ ਝੋਟੀ ਰਾਜਸਥਾਨ ਦੀ ਭਾਜੀ, ਕਿਸੇ ਨੇ ਲਿਆਂਦੀ ਆ, ਆਪਾਂ ਇੱਥੋਂ ਲਈ ਆ।
ਠੀਕ ਹੈ, ਠੀਕ ਹੈ। ਲਓ ਭਾਜੀ, ਰਾਜਸਥਾਨ ਤੋਂ ਆਈ ਆ ਤੇ।
ਹਾਂ, ਹੁਣੇ ਲਿਆਂਦੀ ਆ, ਮਹੀਨਾ ਡੇਢ ਹੀ ਉਹਨਾਂ ਚੋਈ ਆ।
ਅੱਛਾ ਜੀ।
ਹਾਂਜੀ, ਤੋਂ ਮੁੜ ਕੇ ਬਾਹਰ ਬੂਰ ਚਲ ਗਏ ਵਿਚਾਰੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕੀ ਮੁੱਲ ਭਾਜੀ ਫਿਰ ਇਹਦਾ?
ਮੁੱਲ ਵੀਰ ਜੀ ਝੋਟੀ ਤੇ ਉਹਨਾਂ ਮਤਲਬ 1.60 ਦੀ ਲਈ ਆ, ਪਰ ਆਪਾਂ ਹੁਣ ਮਤਲਬ ਮੁੱਲ ਭਾਵੇਂ ਹੁਣ ਲੱਖ ਵੀ ਕਰੀਏ ਤਾਂ ਵੀ ਵਿਕਦੀ ਝੋਟੀ।
ਅੱਛਾ ਜੀ। ਹਾਂਜੀ।
ਆਪਾਂ 88,000 ਚੋਂ ਸਿਰਫ 200 ਰੁਪਇਆ ਛੋਟ ਕਰਨੀ ਆ, ਬਿਲਕੁਲ ਛੋਟਾ ਰੇਟ ਐ ਜਾਇਜ਼।
ਠੀਕ ਹੈ, ਠੀਕ ਹੈ। ਲਓ ਭਾਜੀ, ਫੇਸ ਕੁਆਲਿਟੀ ਤੁਸੀਂ ਫਿਰ ਤੋਂ ਚੈੱਕ ਕਰ ਸਕਦੇ ਜੇ। ਤੇ 88,000 ਚੋਂ 200 ਰੁਪਇਆ ਛੋੜ, ਬਾਕੀ ਬਿਲਕੁਲ ਲੈਣ ਦੇਣ ਵਾਲੇ ਮੁੱਲ ਕਰਨੇ ਵੀਰ ਨੇ।
ਹਾਂਜੀ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਤੋਕੜ ਗੱਭਣ, 5 ਮਹੀਨਿਆਂ ਦੀ ਚੈੱਕ ਪਾਸ, ਵਾਧੇ ਹੋਊ ਘਟ ਨਹੀਂ ਆ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਤੇ 5-6 ਕਿਲੋ ਦੁੱਧ ਆ, ਪੰਜਾਂ ਦੀ ਗਰੰਟੀ ਲਾ ਲਓ। ਆ ਵੇਖ ਲਓ, ਭਾਵੇਂ ਇਸ ਤਰ੍ਹਾਂ ਬਹਿ ਰਹੋ, ਭਾਵੇਂ ਇੱਕ ਜਣਾ ਆਉਂਦੇ ਵੀ ਬਹਿ ਜਾਓ।
ਲਓ ਬਾਈ, ਚੈੱਕ ਕਰ ਸਕਦੇ ਬਾਕੀ ਸੀਲੀਆਂ ਸੂਲੀਆਂ। ਠੀਕ ਹੈ, ਠੀਕ ਹੈ।
ਹਾਂਜੀ।
ਸੀਲੀਆਂ ਸੂਲੀਆਂ ਬਹੁਤ ਹੀ ਆ।
ਹਾਂ,
ਤੇ ਕਿੰਨਵੇਂ ਸੂਬੇ ਲਈ ਗਾਂ ਗੱਭਣ ਭਾਜੀ?
ਸੂਏ ਵੀਰ ਜੀ ਇਹ ਮੰਨ ਲਓ ਗਾਂ ਚੌਥੇ ਲਈ ਗੱਭਣ ਜੇ।
ਠੀਕ ਹੈ, ਠੀਕ ਹੈ। ਲਓ ਭਾਜੀ, ਚੌਥੇ ਸੂਏ ਲਈ ਗਾਂ ਗੱਭਣ ਆ।
ਹਾਂਜੀ, ਤੀਜੇ ਸੂਏ ਆ, ਚੌਥੇ ਲਈ ਗੱਭਣ ਜੇ। ਹਾਂਜੀ।
ਤੇ ਕਿੰਨਾ ਕੁ ਚਵਾਇਆ ਸੱਜਰ ਨੇ ਦੁੱਧ?
ਦੁੱਧ ਵੀਰ ਜੀ ਨਾੜਾਂ ਨੂੜਾਂ ਚੱਡੇ ਤੇ ਵੇਖੋ ਕਿੱਦਾਂ, ਉਦਾਂ ਦੇ 12-13 ਕਿਲੋ ਅਸੀਂ ਆਰਾਮ ਨਾਲ ਪੱਠਿਆਂ ਪੁੱਠਿਆਂ ਤੇ ਚੋਂਦੇ ਰਹੇ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਬਾਕੀ ਥਣ ਭਾਂਡਾ ਕੱਦ ਵਜਨ ਵੀ ਚੰਗਾ ਤੇ ਥਣ ਭਾਂਡਾ ਵੀ ਬਹੁਤ ਸ਼ਾਨਦਾਰ ਆ।
ਹਾਂ, ਤੇ ਬਾਕੀ ਕੱਦ ਵਜਨ ਵਾਲੀ ਵੇਖੋ, ਵੱਡੀ ਆ ਮੈਂ, ਥਣ ਥੁਣ ਕਿੱਡਾ ਚੰਗਾ ਲੱਗਾ, ਸਿੰਗ ਸਿਰ ਦੀ ਸਾਰੀ ਚੰਗੀ ਆ।
ਕਰੋ ਤੇ ਨਾੜਾਂ ਨੂੜਾਂ ਵਾ। ਠੀਕ ਹੈ, ਬਾਕੀ ਨਾੜਾਂ ਨੂੜਾਂ ਵੀ ਬਹਾਨੇ ਤੇ ਚੰਗੀਆਂ ਵਾ। ਤੇ ਬਾਕੀ ਵੀਰ ਭਰਾਵਾਂ ਨੂੰ ਸਾਰੇ ਸਿਆਣੇ ਆ ਵੀ ਜਿਹੜੀ 5 ਮਹੀਨਿਆਂ ਦੀ ਗੱਭਣ ਆ ਤੇ ਬਾਕੀ 6 ਲੀਟਰ ਜਿਹੜਾ ਦੁੱਧ ਆ।
ਮੈਂ ਕਹਿੰਦਾ ਆਹ ਸ਼ੈ ਨਹੀਂ ਜੇ ਲੱਭਦੀ, ਇੱਧਰ ਵੇਖੋ, ਆਹ ਨਹੀਂ ਜੇ ਮਿਲਦੀ ਕਿ ਨਹੀਂ ਕੋਈ।
ਲਓ ਭਾਜੀ, ਸੀਲੀਆਂ ਸੂਲੀਆਂ ਬਹੁਤ ਹੀ ਆ, ਕੋਈ ਲੱਤ ਨਹੀਂ ਤੇ ਕੋਈ।
ਇਹਨੂੰ ਪਹਾੜਾ ਪਾਓ, ਭਾਵੇਂ ਉੱਥੇ ਖਿਲਾਰ ਕੇ ਚੋਲੋ ਇਹਨੂੰ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਇਹਦਾ ਕੀ ਮੁੱਲ ਭਾਜੀ ਫਿਰ ਇਹਦਾ?
ਮੁੱਲ ਵੀਰ ਜੀ ਇਹਦਾ ਭਾਵੇਂ 65 60 ਦੀ ਵੀ, 60 ਦੀ ਵੀ ਮੈਂ ਵਿਕ ਜਾਂਦੀ ਆ, ਪਰ ਆਪਾਂ ਬਿਲਕੁਲ ਜਾਇਜ਼ ਹੀ ਦੇਣੀ ਆ।
ਅੱਛਾ ਜੀ। ਠੀਕ ਹੈ ਜੀ।
54,000 ਚ 200 ਛੋਟ ਬਸ, ਬਿਲਕੁਲ।
ਲਓ ਭਾਜੀ, 54,000 ਚੋਂ 200 ਰੁਪਈਆ ਛੋੜ ਆ ਤੇ ਬਹੁਤ ਹੀ ਜਾਇਜ਼ ਰੇਟ ਕਰਤਾ।
ਹਾਂ, ਜਾਇਜ਼ ਮੁੱਲ। ਹਾਂਜੀ।
ਤੇ ਲਓ ਭਾਜੀ, ਬਾਕੀ ਫੇਸ ਕੁਆਲਿਟੀ ਸਿੰਗ ਸੁੰਗ ਤੁਸੀਂ ਕਰ ਸਕਦੇ ਚੈੱਕ। ਤੇ ਆ ਜਾਓ ਹੁਣ ਬੈੜ, ਦੱਸਿਓ ਵੀਰ ਜੀ ਇਹਦੇ ਬਾਰੇ।
ਵੈੜ ਵੀਰ ਜੀ ਹੁਣੇ ਲਿਆਂਦੀ ਆ, ਮੰਨ ਲਓ ਦੁੱਧ ਵੈੜ ਕੋ ਵਿਖਾਲੇ ਵਾਲਾ 20 ਕਿਲੋ ਆ, ਝੱਗ ਝੁੱਗ ਵਾਲਾ 17 ਕਿਲੋ ਕੰਡੇ ਤੇ ਚੜਾ ਕੇ ਦਵਾਂਗੇ ਦੁੱਧ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਭਾਜੀ, ਕੱਦ ਵਜਨ ਦੀ ਇਹ ਵੀ ਚੰਗੀ ਆ ਤੇ ਫੇਸ ਕੁਆਲਿਟੀ ਤੁਸੀਂ ਕਰ ਸਕਦੇ ਚੈੱਕ।
ਹਾਂਜੀ, 12 ਤੋਂ 13 ਦਿਨ ਸੂਈ ਨੂੰ ਇਹ ਹਾਜੇ ਵੱਛਾ, ਤੇ ਵੱਡੀ ਵੱਛੀ ਆ, ਦੁੱਧ 20 ਤੋਂ ਬਾਹਰ ਜਾਣਾ ਆ।
ਠੀਕ ਹੈ, ਠੀਕ ਹੈ।
ਹਾਂ
ਲਓ ਭਾਜੀ, ਬਾਕੀ ਕਰਮ ਵਾਲੀ ਨੇ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਬਾਕਮਾਲ ਲੇਵਾ ਲੱਗਾ ਵਾ।
ਕਰੋ ਚੈੱਕ। ਬਾਕੀ ਥਣ ਥੁਣ ਵੀ ਬਹੁਤ ਚੰਗਾ ਲੱਗਾ ਹੈ, ਗਿੱਟ ਗਿੱਟ ਤੇ ਲਾ।
ਬਹੁਤ ਜ਼ਿਆਦਾ ਚੋਣ ਬੜੀ ਜ਼ਿਆਦੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਠੰਡੀ ਧੀਰੀ ਬੜੀ ਐ, ਏਦਾਂ ਹੀ ਥੱਲੇ ਭਾਵੇਂ ਬਹਿ ਕੇ ਜਿੱਥੇ ਮਰਜ਼ੀ ਚੋਈ ਜਾਓ।
ਇਹ ਕਿੰਨਵਾਂ ਸੂਆ ਸੂਈ ਭਾਜੀ?
ਸੂਏ ਵੀਰ ਜੀ ਹੁਣ ਤੀਸਰੇ ਸੂਈ ਆ ਇਹ।
ਠੀਕ ਹੈ, ਲਓ ਭਾਜੀ, ਤੀਸਰੇ ਸੂਏ ਜਿਹੜੀ ਸੂਈ ਆ।
ਹਾਂਜੀ, ਮੰਨ ਲਓ ਐਵੇਂ ਕਹਿ ਦਈਏ ਦੂਜੇ ਆ, ਤੀਸਰੇ ਸੂਏ ਸੂਈ, ਬਾਕੀ ਵੈੜ ਵੈੜ ਇੱਧਰ ਵੇਖੋ, ਇੱਧਰ ਵੇਖੋ।
ਤੇ ਬਿਲਕੁਲ ਸਹੀ ਗੱਲ ਆ ਜੀ। ਲਓ ਬਾਕੀ ਚੈੱਕ ਕਰ ਸਕਦੇ, ਸੀਲ ਸੂਲ ਇਹ ਵੀ ਬਹੁਤ ਚੰਗੀ ਆ।
ਹਾਂ, ਬਹੁਤ ਜ਼ਿਆਦਾ ਚੰਗੀ ਵੱਛੀ ਆ, ਚਵਾਈ ਬੜੀ ਲੱਗੀ ਆ।
ਠੀਕ ਹੈ ਜੀ, ਤੇ ਆਹ ਵਾਲਾ ਜਵਾਕ ਦਿਖਾ ਦਿਓ।
ਹਾਂ, ਉਹ ਵੱਛਾ ਜੇ।
ਲਓ ਭਾਜੀ, ਆਹ ਵਾਲਾ ਜਵਾਕ ਜੇ ਮੇਲ ਕਾਫ।
ਹਲੇ ਹੁਣੇ ਆਪਾਂ ਲਿਆਂਦੀ ਆ, ਘੰਟਾ ਕੀ ਹੋਇਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਸੀ, ਉਹਦਾ ਜਵਾਕ ਦਿਖਾ ਦਿਓ ਮਾੜਾ ਜਿਹਾ। ਲਓ ਭਾਜੀ, ਜਿਹੜੀ ਪਹਿਲੇ ਨੰਬਰ ਤੇ ਆਹ ਵਾਲਾ ਮੇਲ ਕਾਫ ਜੇ।
ਹਾਂ, ਉਹਦਾ ਆਜ ਕੱਟਾ। ਹਾਂਜੀ, ਕੋਈ ਮਹੀਨੇ ਦਾ, ਡੇਢ ਦਾ, ਦੋਵਾਂ ਦਾ ਲਾ ਲੇ, ਸਾਨੂੰ ਨੀ ਇਹੋ ਕੁਝ ਕਿ ਨਹੀਂ।
ਠੀਕ ਹੈ, ਠੀਕ ਹੈ। ਲਓ ਭਾਜੀ, ਆਪਣੀ ਸਮਝ ਦੇ ਨਾਲ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ, ਹਾਂ, ਇਹਦਾ ਮੁੱਲ ਵੀਰ ਜੀ ਭਾਵੇਂ 60 65 ਜੋ ਮਰਜ਼ੀ ਆ,
ਇਹਦਾ ਕੀ ਮੁੱਲ ਭਾਜੀ ਫਿਰ? ਅੱਛਾ ਜੀ।
ਇਹਦਾ ਵੀ ਆਪਾਂ ਮੰਨ ਲਓ ਦੇ ਦਾਂਗੇ 54,000 ਦੀ, 200 ਛੋੜ।
ਲਓ ਭਾਜੀ, ਇਹ ਵੀ ਬਿਲਕੁਲ ਲੈਣ ਦੇਣ ਵਾਲਾ ਮੁੱਲ ਕੀਤਾ ਵੀ ਇਹਨੇ 54,000 ਚੋਂ 200 ਰੁਪਇਆ ਛੋੜ।
ਹਾਂ,
ਬਾਕੀ ਸ਼ੌਕੀਨ ਆ, ਵੈੜ ਬਹੁਤ ਦੀ ਚੰਗੀ ਆ ਤੇ ਵੀਰ ਦੇ ਕੋਲ ਪਸ਼ੂ ਸਾਰੇ ਚੰਗੇ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ।
ਬਾਕੀ ਰੰਗ।